ਆਪਾਂ ਲੈ ਕੇ ਆਏ ਆ ਗਰਮੀਆਂ ਦਾ ਤੋਹਫਾ ਲੋਅਰ। ਇਹ ਹੈਗਾ 500 ਰੁਪਏ ਦਾ ਇੱਕ ਲੋਅਰ, ਇੱਕ ਦੇ ਨਾਲ ਇੱਕ ਫ੍ਰੀ। ਤੇ ਜਿਹੜਾ ਤੁਹਾਡਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਇੱਕ ਲੋਅਰ ਦੇ ਨਾਲ ਇੱਕ ਸ਼ਾਰਟਸ ਆਪਾਂ ਨੇ ਫ੍ਰੀ ਦੇ ਦੇਣੀ ਹੈ।
ਜੀ।
ਇਸ ਤੋਂ ਬਾਅਦ ਆਪਣੇ ਕੋਲ ਆ ਗਈਆਂ ਰਾਊਂਡ ਨੈਕ ਟੀ-ਸ਼ਰਟ, ਆਪਾਂ ਨੇ ਦੇਣੀ ਹੈ ਫਲੈਟ 500 ਰੁਪਏ ਦੀ। ਜਿਹੜਾ ਤੁਹਾਡੀ ਵੀਡੀਓ ਦੇਖ ਰਿਹਾ ਹੈ, ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਦੇ ਨਾਲ ਇੱਕ ਫ੍ਰੀ ਦੇ ਦੇਣੀ ਹੈ। ਕਾਲਰ ਵਾਲੀ ਟੀ-ਸ਼ਰਟ ਹੈਗੀ ਆ ਆਪਣੇ ਕੋਲ 700 ਰੁਪਏ ਦੀ। ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ।
ਹਾਂ, ਬਿਲਕੁਲ।
ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇ ਦਿਆਂਗੇ ਸਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੂਗਾ। ਆਹ ਦੇਖੋ, ਲੇਡੀਜ਼ ਦੀ ਰੈੱਡ ਟੇਪ ਦੀ ਟੀ-ਸ਼ਰਟ ਹੈ ਮੋੜ ਦੇ ਨਾਮ ਤੋਂ।
ਅੱਛਾ,
ਇਹ ਵੀ ਆਪਾਂ ਨੇ ਦੇ ਦੇਣੀ ਹੈ ਸਰ 500 ਰੁਪਏ ਦੀਆਂ ਦੋ। ਤੇ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੇਣਗੇ, ਆਪਾਂ ਇੱਕ ਟੀ-ਸ਼ਰਟ ਨਾਲ ਇੱਕ ਟੀ-ਸ਼ਰਟ ਹੋਰ ਫ੍ਰੀ ਦੇ ਦਿਆਂਗੇ।
ਮਤਲਬ 500 ਰੁਪਏ ਦੇ ਤਿੰਨ ਦੇ ਦਾਂਗੇ ਨਾ?
ਨਹੀਂ ਨਹੀਂ ਸਰ, ਦੋ ਟੀ-ਸ਼ਰਟਾਂ 500 ਦੀਆਂ ਹੋਣਗੇ ਤਾਂ ਦੋ ਨਾਲ ਇੱਕ ਨਾਲ ਇੱਕ ਫ੍ਰੀ ਸਰ, ਚਾਰ ਟੀ-ਸ਼ਰਟਾਂ। ਹੁਣ ਆਪਾਂ ਜੇ ਲੇਡੀਜ਼ ਦੀ ਗੱਲ ਕਰ ਰਹੇ ਹਾਂ, ਲੇਡੀਜ਼ ਆਪਾਂ ਨੇ ਟੀ-ਸ਼ਰਟਾਂ ਦੇ ਨਾਲ ਨਾਲ ਲੇਡੀਜ਼ ਜੀਨਸ ਪੈਂਟਾਂ ਵੀ ਦੇਤੀਆਂ ਆਪਾਂ ਨੇ।
ਹਾਂ।
ਦੇਖੋ, ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੇਣਗੇ, ਆਪਾਂ ਇੱਕ ਦੇ ਨਾਲ ਇੱਕ ਫ੍ਰੀ ਦੇ ਦਿਆਂਗੇ। ਆਪਾਂ ਲੈ ਕੇ ਆਏ ਆ ਗਰਮੀਆਂ ਦਾ ਤੋਹਫਾ ਲੋਅਰ। ਇਹ ਹੈਗਾ 500 ਰੁਪਏ ਦਾ ਇੱਕ ਲੋਅਰ, ਇੱਕ ਦੇ ਨਾਲ ਇੱਕ ਫ੍ਰੀ।
ਅੱਛਾ, ਇਹ ਕਾਟਨ ਦਾ ਲੋਅਰ ਇਹ 500 ਰੁਪਏ ਦਾ, ਇੱਕ ਨਾ ਇੱਕ ਦੇਣਾ ਆਪਾਂ।
500 ਦਾ ਇੱਕ ਨਾਲ ਇੱਕ ਫ੍ਰੀ ਲੋਅਰ ਦੇਣਾ ਆਪਾਂ ਨੇ।
ਹਾਂ ਹਾਂ, ਬਿਲਕੁਲ ਜੀ।
ਤੇ ਜਿਹੜਾ ਤੁਹਾਡਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਇੱਕ ਲੋਅਰ ਦੇ ਨਾਲ ਇੱਕ ਸ਼ਾਰਟਸ ਆਪਾਂ ਨੇ ਫ੍ਰੀ ਦੇ ਦੇਣੀ ਹੈ।
ਮਤਲਬ 500 ਰੁਪਏ ਚ ਆਪਾਂ ਦੋ ਲੋਅਰ ਦੇ ਦੇਣੇ ਕਾਟਨ ਦੇ ਤੇ ਨਾਲ ਇੱਕ ਸ਼ਾਰਟ ਦੇ ਦੇਣੀ ਹੈ ਨਾ?
ਨਹੀਂ ਨਹੀਂ ਸਰ, ਲੋਅਰ ਦੋ ਦੇ ਰਹੇ ਤਾਂ ਸ਼ਾਰਟਸ ਵੀ ਦੋ ਹੀ ਦੇਵਾਂਗੇ ਨਾ, ਇੱਕ ਲੋਅਰ ਨਾਲ ਇੱਕ ਸ਼ਾਰਟਸ ਫ੍ਰੀ ਹੈ।
ਇੱਕ ਮਿੰਟ, ਇੱਕ ਮਿੰਟ, 500 ਰੁਪਏ ਚ ਦੋ ਲੋਅਰ ਤੇ ਦੋ ਆ ਸ਼ਾਰਟਸ ਆਣਗੇ ਜੀ।
ਹਾਂਜੀ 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 ਹਾਂਜੀ।
ਇਹ ਚ ਡਿਜ਼ਾਈਨ ਕਿੰਨੇ ਕੁ ਆਣਗੇ ਭਾਜੀ?
ਇਹ 'ਚ ਆਹ ਦੇਖੋ ਸਰ, ਆਹ ਆਪਣੇ ਕੋਲੇ ਲੱਗੇ ਹੋਏ ਆ ਡਿਜ਼ਾਈਨ। ਇੱਕ ਆਹ ਦੇਖੋ ਕਲਰ ਹੈਗਾ, ਠੀਕ ਹੈ, ਇੱਕ ਤੁਹਾਡੇ ਕੋਲ ਆ ਗਿਆ।
ਹਾਂ ਜੀ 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 ਜੀ, ਬਿਲਕੁਲ ਜੀ।
ਇੱਕ ਆਹ ਦੇਖੋ ਆਹ ਕਲਰ ਹੈਗਾ, ਇੱਕ ਆਹ ਦੇਖੋ ਆਹ ਹੈਗਾ, ਠੀਕ ਹੈ, ਇੱਕ ਇਹਦੇ 'ਚ ਬਲੂ ਹੈਗਾ, ਠੀਕ ਹੈ।
ਹਾਂ ਹਾਂ, ਬਿਲਕੁਲ ਜੀ। ਤੇ ਭਾਜੀ ਇਹ 'ਚ ਸਾਈਜ਼ ਸਾਰੇ ਮਿਲ ਜਾਣਗੇ ਨਾ ਜੀ?
ਇਹਨਾਂ ਦੀ ਆ ਪੈਕਿੰਗ, ਹਾਂ, ਸਾਈਜ਼ ਵਗੈਰਾ ਸਾਰੇ ਮਿਲ ਜਾਣਗੇ ਤੁਹਾਨੂੰ। ਇਸ ਤੋਂ ਬਾਅਦ ਆਪਣੇ ਕੋਲ ਆ ਗਈਆਂ ਰਾਊਂਡ ਨੈਕ ਟੀ-ਸ਼ਰਟਸ।
ਹਾਂ ਹਾਂ।
ਇਹਦੇ ਅੰਦਰ ਬ੍ਰਾਂਡ ਵਗੈਰਾ ਤੁਸੀਂ ਨੋਟ ਕਰ ਲਓ,
ਅੱਛਾ, ਇਹ ਮੈਂ ਦੇਖਦਾ ਪਿਆ ਸਾਰੇ ਵੱਡੇ ਵੱਡੇ ਬ੍ਰਾਂਡ ਆਣੇ ਨਾ ਭਾਜੀ?
MRP ਤੁਸੀਂ ਨੋਟ ਕਰ ਲਓ, ਠੀਕ ਹੈ, ਆਪਣਾ ਕੋਈ ਇਸ਼ੂ ਨਹੀਂ ਹੈਗਾ।
ਹਾਂ ਹਾਂ। ਇਹਦੀ MRP ਹੈਗੀ 1499 ਰੁਪਈਏ ਨਾ ਜੀ?
1400 ਵੀ ਆਊਗੀ, 1800 ਵੀ ਆਊਗੀ, MRP ਦਾ ਆਪਣੇ ਕਨਸੈਪਟ ਹੀ ਖਤਮ ਹੈ।
ਹਾਂ ਹਾਂ ਜੀ ਜੀ।
ਆਪਾਂ ਨੇ ਦੇਣੀ ਹੈ ਫਲੈਟ 500 ਰੁਪਏ ਦੀ
500 ਰੁਪਏ ਦੀ ਭਾਜੀ ਟੀ-ਸ਼ਰਟ ਦੇਣੀ ਜਿਹਦੀ 1400-1500 ਰੁਪਏ MRP ਹੈ।
ਟੀ-ਸ਼ਰਟ। 14, 1500, 1800 ਰੁਪਏ MRP ਵੀ ਚਾਹੇ ਹੋਵੇ, ਆਪਾਂ ਨੇ ਦੇਣੀ ਹੈ 500 ਰੁਪਏ ਦੀ। ਜਿਹੜਾ ਤੁਹਾਡੀ ਵੀਡੀਓ ਦੇਖ ਰਿਹਾ ਹੈ, ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਦੇ ਨਾਲ ਇੱਕ ਫ੍ਰੀ ਦੇ ਦੇਣੀ ਹੈ।
ਭਾਜੀ ਇੱਕ ਮਿੰਟ ਯਾਰ, ਤੁਸੀਂ ਬ੍ਰਾਂਡ ਦੇਖ ਲਓ ਕਿੱਡੇ ਤਕੜੇ ਤਕੜੇ ਆ। ਸਟਾਕ ਸਟੂਕ ਹੈਗਾ ਇਹਦੇ 'ਚ ਭਾਜੀ?
ਸਾਰਾ ਸਟਾਕ ਆਪਣੇ ਕੋਲ ਆ, ਦੇਖੋ ਸਰ ਕਿੰਨਾ ਸਟਾਕ ਲੱਗਿਆ ਕੈਮਰੇ ਤੇ, ਤੁਸੀਂ ਦੇਖੋ ਆ ਸਾਰਾ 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 ਭਾਜੀ, ਸਾਰਾ ਸਾਰਾ
ਅੱਛਾ, ਇਹ ਸਾਰਾ ਬ੍ਰਾਂਡਡ ਮਾਲ ਆ ਜਾਣਾ ਨਾ ਭਾਜੀ? ਓਏ ਹੋਏ। ਅੱਛਾ, ਇਹ ਇੱਕ ਇੱਕ ਤਰ੍ਹਾਂ ਦੇ ਸਾਰੇ ਬ੍ਰਾਂਡ ਮਿਲ ਜਾਣੇ ਨਾ ਜੀ?
ਸਾਰੇ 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 ਸਾਈਜ਼ ਵਗੈਰਾ ਵੀ ਮਿਲ ਜਾਣਗੇ ਸਰ, ਸਾਈਜ਼ ਵਗੈਰਾ।
ਬਿਲਕੁਲ ਜੀ। ਤੇ ਭਾਜੀ ਇਹ 'ਚ ਸਾਈਜ਼ ਵਗੈਰਾ ਵੀ ਮਿਲ ਜਾਣਗੇ? ਕੀ ਬਾਤ ਹੈ ਜੀ।
ਆਹ ਦੇਖੋ ਤੁਸੀਂ ਕਿੰਨੀਆਂ ਕੁ ਦਿਖਾਓਗੇ? ਆ ਤੁਸੀਂ ਕੈਮਰੇ ਦੇ ਇੱਥੇ ਦੇਖੋ ਕਿੰਨੇ ਕਿੰਨੇ ਆਰਟੀਕਲ ਲੱਗੇ ਹੋਏ ਆ ਆਪਣੇ ਕੋਲ।
ਅੱਛਾ, ਇਹ ਸਾਰੇ ਆ ਜਾਣੇ ਆ, ਮਤਲਬ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ 500 ਦੀ ਦੋ ਦੇਣੀ ਆ।
ਇਹ ਆਪਣੇ ਕੋਲ ਸਾਰੇ 500 ਰੁਪਏ ਦੀ ਇੱਕ ਹੈ, ਜਿਹੜਾ ਸ਼ੇਅਰ ਕਰਕੇ ਆ ਕੇ ਦਿਖਾ ਦੇਗਾ, ਇੱਕ ਨਾਲ ਫ੍ਰੀ ਹੈ।
ਤੇ ਭਾਜੀ ਇਸ ਤੋਂ ਇਲਾਵਾ ਜੇ ਕਿਸੇ ਨੂੰ ਕਾਲਰ ਵਾਲੀ ਟੀ-ਸ਼ਰਟ ਚਾਹੀਦੀ ਹੋਵੇ ਤਾਂ?
ਕਾਲਰ ਵਾਲੀ ਟੀ-ਸ਼ਰਟ ਵੀ ਮਿਲ ਜੂਗੀ ਆਪਣੇ ਕੋਲ। ਆ ਦੇਖੋ ਭਾਜੀ, ਕਾਲਰ ਵਾਲੀ ਟੀ-ਸ਼ਰਟ ਹੈਗੀ ਆ ਆਪਣੇ ਕੋਲ 700 ਰੁਪਏ ਦੀ।
ਹਾਂ ਹਾਂ। ਅੱਛਾ ਭਾਈ, ਮੈਂ ਇੱਕ ਚੀਜ਼ ਦੇਖੀ ਹੈ, ਮਾਲ ਸਾਰਾ ਹੀ ਬ੍ਰਾਂਡਡ ਹੈ ਨਾ ਭਾਜੀ?
ਹਾਂਜੀ ਹਾਂਜੀ, 700 ਰੁਪਏ ਦੀ। ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ।
ਹਾਂ ਬਿਲਕੁਲ।
ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇ ਦਿਆਂਗੇ ਸਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੂਗਾ।
ਭਾਜੀ ਇੱਕ ਮਿੰਟ ਯਾਰ, ਤੁਸੀਂ ਦੇਖ ਲਓ ਕਿੰਨੇ ਪਏ ਹੋ, ਮਤਲਬ ਗਾਹਕਾਂ ਨੂੰ ਦੇਣਾ ਪੈਣਾ ਜੇ ਕਿੰਨੇ ਪਏ ਆ।
ਇਹ ਸਾਰਾ ਦੇਖੋ ਭਾਜੀ, ਵੀਡੀਓ ਸ਼ੇਅਰ ਕੀਤੀ ਹੋਵੇ ਸਰ, ਐ ਨਹੀਂ ਹੈਗਾ ਵੀਡੀਓ ਸ਼ੇਅਰ ਕਰਕੇ।
ਹਾਂ
ਆ ਦੇਖੋ, ਆ ਤੁਸੀਂ ਇਹਦੇ ਸਾਈਜ਼, ਕਲਰ, ਡਿਜ਼ਾਈਨ ਆ ਤੁਸੀਂ ਵੈਰਾਈਟੀ ਦੇਖ ਲਓ, ਆਪਣੇ ਕੋਲ ਕਿੰਨੀ ਲੱਗੀ ਹੋਈ ਹੈ।
ਹਾਂ, ਮਤਲਬ ਸਟਾਕ ਭਰ ਭਰ ਕੇ ਆ ਕੇ ਕਹਿੰਦੇ ਨਾਰਾਜ਼ ਨਹੀਂ ਕਰਨਾ।
ਤੇ ਇੱਧਰ ਇੱਧਰ ਕੈਮਰਾ ਮਾਰ ਕੇ ਦਿਖਾ ਦਿਓ ਸਰ, ਪੈਕ ਵੀ ਬਹੁਤ ਪਿਆ ਮਾਲ ਆਪਣੇ ਕੋਲ।
ਮਤਲਬ ਭਾਜੀ ਇਹ ਤਾਂ ਹੋ ਗਈਆਂ ਯਾਰ ਜੈਂਟਸ ਵਾਸਤੇ, ਤੇ ਲੇਡੀਜ਼ ਵਾਸਤੇ ਨਹੀਂ ਲਾਈਆਂ ਕੋਈ ਆਫਰ?
ਲੇਡੀਜ਼ ਵਾਸਤੇ ਵੀ ਆਪਣੇ ਕੋਲ ਟੀ-ਸ਼ਰਟਾਂ ਹੈਗੀਆਂ, ਲੇਡੀਜ਼ ਟੀ-ਸ਼ਰਟਾਂ ਵੀ ਆਪਾਂ ਦੇ ਦਾਂਗੇ। ਲਿਆ ਗੁੱਡੀਆਂ, ਆ ਲਓ ਸਰ।
ਜੀ ਜੀ, ਅੱਛਾ
ਆਹ ਦੇਖੋ, ਲੇਡੀਜ਼ ਦੀ ਰੈੱਡ ਟੇਪ ਦੀ ਟੀ-ਸ਼ਰਟ ਹੈ ਮੋੜ ਦੇ ਨਾਮ ਤੋਂ।
ਓਕੇ ਜੀ, ਜੀ ਜੀ,
ਹਾਂਜੀ, ਆਹ ਲੱਗੇ ਟੈਗ, ਤੁਸੀਂ ਦੇਖ ਲਓ।
ਓਕੇ।
ਹਾਂਜੀ, ਇਹ ਵੀ ਆਪਾਂ ਨੇ ਦੇ ਦੇਣੀ ਆ ਸਰ 500 ਰੁਪਏ ਦੀਆਂ ਦੋ।
ਲੈ ਭਾਜੀ ਯਾਰ, ਜੈਂਟਸ ਦੀਆਂ ਆਪਾਂ 502 ਦਿੱਤੀਆਂ, ਲੇਡੀਜ਼ ਸਗੋਂ ਵੀਡੀਓ ਜ਼ਿਆਦਾ ਸ਼ੇਅਰ ਕਰਦੀਆਂ, ਇਹਨਾਂ ਨੂੰ ਤਾਂ ਤੁਸੀਂ ਆਫਰ ਹੋਰ ਦੇਣੀ ਚਾਹੀਦੀ ਸੀਗੀ ਯਾਰ।
ਸਰ ਚਲੋ ਕੋਈ ਨਹੀਂ, ਜੇ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੇਣਗੇ, ਆਪਾਂ ਇੱਕ ਟੀ-ਸ਼ਰਟ ਨਾਲ ਇੱਕ ਟੀ-ਸ਼ਰਟ ਹੋਰ ਫ੍ਰੀ ਦੇ ਦਿਆਂਗੇ।
ਮਤਲਬ 500 ਰੁਪਏ ਦੇ ਤਿੰਨ ਦੇ ਦਾਂਗੇ ਨਾ,
ਨਹੀਂ ਨਹੀਂ ਸਰ, ਦੋ ਟੀ-ਸ਼ਰਟਾਂ 500 ਦੀਆਂ ਹੋਣਗੇ ਤਾਂ ਦੋ ਨਾਲ ਇੱਕ ਨਾਲ ਇੱਕ ਫ੍ਰੀ ਸਰ, ਚਾਰ ਟੀ-ਸ਼ਰਟਾਂ
ਟੋਟਲ ਚਾਰ ਟੀ-ਸ਼ਰਟਾਂ 500 ਰੁਪਏ ਚ।
500 ਰੁਪਏ ਦੀਆਂ ਲੇਟ।
ਭਾਜੀ ਇਹ ਬ੍ਰਾਂਡ ਰੈਡ ਟੇਪ ਦਾ ਹੀ ਰਹਿਣਾ ਨਾ ਜੀ?
ਹਾਂਜੀ, ਰੈੱਡ ਟੇਪ ਦਾ ਮੋਡ ਬ੍ਰਾਂਡ ਹੈ ਸਰ, MRP ਤੁਸੀਂ ਚੈੱਕ ਕਰ ਲਓ।
ਹਾਂ ਅੱਛਾ, ਸਾਰਿਆਂ ਦੀ ਮੇਰੇ ਹਿਸਾਬ ਨਾਲ 1000, 1200, 1500, 1800 ਇਦਾਂ MRP ਹੈ।
ਆਪਾਂ ਨੇ ਹਾਂ, ਇੱਕ ਦੀ, ਇੱਕ ਦੀ ਹੈ, ਚਾਰ ਦੀ ਨਹੀਂ ਹੈ।
ਜੀ ਜੀ ਜੀ, ਚਾਰ ਆਪਾਂ ਪਰ 500 ਦੀਆਂ ਦੇਣੀ ਹੈ।
ਹਾਂਜੀ। ਹੁਣ ਆਪਾਂ ਜੇ ਲੇਡੀਜ਼ ਦੀ ਗੱਲ ਕਰ ਰਹੇ ਹਾਂ, ਲੇਡੀਜ਼ ਆਪਾਂ ਨੇ ਟੀ-ਸ਼ਰਟਾਂ ਦੇ ਨਾਲ ਨਾਲ ਲੇਡੀਜ਼ ਜੀਨਸ ਪੈਂਟਾਂ ਵੀ ਦੇਤੀਆਂ ਆਪਾਂ ਨੇ।
ਹਾਂ
ਦੇਖੋ, ਚੈੱਕ ਕਰੋ, ਅਲੱਗ-ਅਲੱਗ ਬ੍ਰਾਂਡ ਹੋਣਗੇ ਸਰ, ਅਲੱਗ-ਅਲੱਗ ਬ੍ਰਾਂਡ ਹੋਣਗੇ, ਕਲਰ ਹੋਣਗੇ।
ਜੀ ਜੀ, ਅੱਛਾ ਇਹ ਵੀ ਭਾਜੀ ਅਲੱਗ-ਅਲੱਗ ਬ੍ਰਾਂਡ ਆਣਗੇ ਨਾ ਜੀ? ਜੀ ਜੀ,
ਇਹਨਾਂ ਦਾ ਰੇਟ ਕਰਤਾ ਸਰ ਆਪਾਂ ਨੇ 800 ਰੁਪਿਆ।
ਓਹ 800 ਰੁਪਏ ਚ, ਕਿਆ ਬਾਤ ਹੈ। ਤੇ ਆਫਰ ਨਹੀਂ ਲਾਈ ਕੋਈ ਭਾਜੀ ਸ਼ੇਅਰਿੰਗ ਵਾਲੀ?
ਹਾਂਜੀ। ਆਫਰ ਸਰ ਤੁਸੀਂ ਸਾਰੀਆਂ ਸ਼ੇਅਰ ਕਰਵਾਓਗੇ?
ਯਾਰ ਲੇਡੀਜ਼ ਨੂੰ ਐਕਚੁਅਲ ਪਤਾ ਕੀ ਚੱਕਰ ਆ, ਲੇਡੀਜ਼ ਬਹੁਤ ਜ਼ਿਆਦਾ ਵੀਡੀਓ ਸ਼ੇਅਰ ਕਰਦੀਆਂ, ਤਾਂ ਮੈਂ ਕਹਿੰਦਾ ਪਿਆ।
ਹਾਂ, ਚਲੋ ਕੋਈ ਗੱਲ ਨਹੀਂ, ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੇਣਗੇ, ਆਪਾਂ ਇੱਕ ਦੇ ਨਾਲ ਇੱਕ ਫ੍ਰੀ ਦੇ ਦਿਆਂਗੇ।
ਮਤਲਬ 800 ਰੁਪਏ ਚ ਦੋ ਜੀਨਾਂ ਦੇ ਦਾਂਗੇ ਨਾ ਭਾਜੀ?
ਹਾਂਜੀ, ਦੇ ਦਿਆਂਗੇ ਸਰ, ਦੇ ਦਿਆਂਗੇ, ਦੇ ਦਿਆਂਗੇ ਸਰ।
ਤੇ ਸਾਈਜ਼ ਵਿੱਚ ਭਾਜੀ ਕਿੰਨੇ ਕੁ ਮਿਲ ਜਾਣਗੇ?
ਸਾਈਜ਼ ਆਪਣੇ ਕੋਲ ਮਿਲ ਜਾਣਗੇ ਇਹਦੇ ਚ 24 26 ਤੋਂ ਲੈ ਕੇ 32 34 ਤੱਕ ਸਾਈਜ਼ ਮਿਲ ਜਾਣਗੇ।
ਹਾਂ ਅੱਛਾ, ਸਾਰੇ ਸਾਈਜ਼ ਮਿਲ ਜਾਣਗੇ ਨਾ ਭਾਜੀ?
ਹਾਂਜੀ।
ਕਿਆ ਬਾਤ ਹੈ ਜੀ। ਕਲਰ ਵੀ ਸਾਰੇ ਹੈਗੇ, ਜੇ ਕਹਿੰਦੇ ਬਲੈਕ ਲੈਣਾ, ਬਲੂ ਲੈਣਾ, ਲਾਈਟ ਬਲੂ, ਡਾਰਕ blue, narrow ਲੈਣੀ ਹੈ, ਬੈਲ ਬੋਟਮ, ਹਰ ਚੀਜ਼ ਆ ਜਾਣੀ ਨਾ
ਹਾਂਜੀ। ਹਾਂਜੀ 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 ਕਟੀ ਫਟੀ। ਹਾਂਜੀ। ਉਸ ਤੋਂ ਬਾਅਦ ਸਰ ਆਪਣੇ ਕੋਲੇ ਬੱਚਿਆਂ ਦੀਆਂ ਟੀ-ਸ਼ਰਟਸ ਦੀ ਬਹੁਤ ਡਿਮਾਂਡ ਰਹਿੰਦੀ ਹੈ।
ਜੀ ਜੀ, ਕਿਆ ਬਾਤ ਹੈ।
ਆਹ ਦੇਖੋ ਤੁਸੀਂ, ਬੱਚਿਆਂ ਦੀ ਟੀ-ਸ਼ਰਟਸ ਦੀ ਵੈਰਾਈਟੀ ਆਪਣੇ ਕੋਲ ਕਾਫੀ ਆ ਗਈ ਹੈ, ਤੁਸੀਂ ਚੈੱਕ ਕਰੋ।
ਹਾਂ ਹਾਂ
ਇਹਦੇ ਵਿੱਚ ਰਾਉਂਡ ਨੈਕ ਵੀ ਮਿਲ ਜੂਗੀ ਤੁਹਾਨੂੰ, ਕਾਲਰ ਵੀ ਮਿਲ ਜੂਗੀ।
ਜੀ ਜੀ, ਓਕੇ।
ਸਭ ਦਾ ਫਲੈਟ ਰੇਟ ਕਰਤਾ ਇਹਨਾਂ ਦਾ ਸਰ, ਸ਼ੇਅਰ ਕਰਕੇ ਆ ਕੇ ਦਿਖਾ ਦਿਓ, 300 ਰੁਪਏ ਦੀ, 15 ਸਾਲ ਦੇ, 15 ਸਾਲ ਦੇ ਬੱਚੇ ਤੱਕ ਹੈ।
ਹਾਂ ਹਾਂ, 300 ਰੁਪਏ ਦੀ ਬੱਚਿਆਂ ਦੀ, ਕਿਆ ਬਾਤ ਹੈ ਭਾਜੀ ਯਾਰ।
ਹਾਂਜੀ,
ਇਹ ਮੈਂ ਦੇਖਦਾ ਵਾ ਭਾਜੀ ਸਾਰੇ ਪ੍ਰੋਡਕਟ ਪ੍ਰੀਮੀਅਮ ਆ ਨਾ ਜੀ?
ਸਾਰੇ ਪ੍ਰੀਮੀਅਮ ਪ੍ਰੋਡਕਟ ਹੈ, ਸਾਰੇ ਬ੍ਰਾਂਡਡ ਪ੍ਰੋਡਕਟ ਹੈ।
ਜੀ ਜੀ, ਓਹ ਕਿਆ ਬਾਤ ਹੈ ਜੀ।
ਤੁਸੀਂ ਆਹ ਦੇਖੋ। ਹਾਂਜੀ,
ਮਤਲਬ ਐਸਾ ਇਹ ਨਹੀਂਗਾ ਵੀ ਸਿਰਫ ਵੱਡੇ ਬੱਚਿਆਂ ਵਾਸਤੇ, ਛੋਟੇ ਵੱਡੇ 15 ਸਾਲ ਦੇ ਬੱਚੇ ਤਾਂ ਸਾਰੇ ਮਿਲਣਗੇ ਨਾ ਭਾਜੀ।
ਸਭ ਇੱਕੋ ਇੱਕੋ ਸਭ ਦਾ ਇੱਕੋ ਰੇਟ ਕਰਤਾ।
ਯਾਰ ਆਹ ਸ਼ੂਜ਼ ਬੜਾ ਸੋਹਣਾ, ਇੱਥੇ ਵੀ ਕੋਈ ਆਫਰ ਉਫਰ ਲਾਈ ਹੋਈ ਹੈ ਜੀ?
ਹਾਂਜੀ ਭਾਜੀ, ਆਪਾਂ ਨੇ ਐਵਰੋਸ ਦਾ ਸ਼ੂਜ਼ ਹੈ, ਫਲੈਟ ਰੇਟ ਦਾ ਕਰ ਰੱਖਿਆ ਸਰ ਆਪਾਂ ਨੇ 800 ਰੁਪਏ।
ਹਾਂ
ਜਿਹੜਾ ਵੀਡੀਓ ਤੁਹਾਡੀ ਸ਼ੇਅਰ ਕਰਕੇ ਦਿਖਾ ਦੇਗਾ, ਆਪਾਂ 600-700 ਰੁਪਏ ਦੇ ਦਿਆਂਗੇ
ਤੇ ਭਾਈ ਜਿੱਦਾਂ ਹੁਣ ਆਹ ਸਨੀਕਰ ਹੈ, ਇਹ ਫਿਰ ਕਿੰਨੇ ਦਾ ਪੈਣਾ?
ਸਰ। ਸਨੀਕਰ ਸਭ ਆਪਣੇ ਜਿਹੜਾ ਇੱਥੇ ਵੀ ਐਵਰੋਸ ਦਾ ਜੋ ਵੀ ਸਟਾਕ ਲੱਗਿਆ ਹੋਇਆ, ਸਭ ਦਾ ਫਲੈਟ ਰੇਟ ਇੱਕੋ ਹੀ ਕਰਤਾ ਸਰ।
ਹਾਂ ਹਾਂ ਭਾਜੀ ਇੱਕ ਮਿੰਟ ਯਾਰ, ਆਹ ਦੇਖ ਲਓ, ਕਿਸੇ ਦੀ MRP 1500 ਆ, ਕਿਸੇ ਦੀ 2000 ਆ,
1500, 2000, 2500 ਤੱਕ ਦੀ, 3500 ਤੱਕ ਦੀ, 3200 MRP ਹੈ, ਸਭ ਦਾ ਫਲੈਟ ਰੇਟ ਇੱਕੋ ਹੀ ਕਰਤਾ ਸਰ, 700 ਰੁਪਏ ਦਾ।
ਤੇ ਫਲੈਟ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ 700 ਹੀ ਦੇਣੀ ਹੈ। ਤੇ ਭਾਈ ਜਿੱਦਾਂ ਹੁਣ ਗਰਮੀ ਬਹੁਤ ਪੈ ਰਹੀ ਹੈ, ਕਈ ਲੋਕਾਂ ਦਾ ਸਲੀਵਲੈਸ ਟੀ-ਸ਼ਰਟਾਂ ਵਗੈਰਾ ਜਾਂ ਕੋਈ ਚੀਜ਼ ਮੰਗਦੇ, ਉਹ ਹੈਗੀ ਕੋਈ?
ਸਰ ਆਪਣੇ ਕੋਲ ਐਡਵਾਂਸ ਹੁੰਦਾ ਸਭ ਕੁਝ। ਆ ਦੇਖੋ ਸਰ, ਇਹ ਸੈਂਡੋ ਆ ਗਈਆਂ ਆਪਣੇ ਕੋਲੇ, ਇਹਨਾਂ 'ਚ ਕਲਰ ਡਿਜ਼ਾਈਨ ਤੁਸੀਂ ਦੇਖ ਲਓ, MRP ਵਗੈਰਾ ਤੁਸੀਂ ਚੈੱਕ ਕਰ ਲਓ।
ਹਾਂ ਬਿਲਕੁਲ ਜੀ। ਇਹ ਭਾਜੀ 990 ਰੁਪਏ MRP ਹੈ ਜੀ। ਜੀ ਜੀ, ਅੱਛਾ, ਇਹ 'ਚ ਡਿਜ਼ਾਈਨ ਵੀ ਮੈਂ ਦੇਖ ਰਿਹਾ ਮੈਂ ਬਹੁਤ ਹੈਗੀ ਨਾ।
ਹਾਂਜੀ, ਆਹ ਦੇਖੋ, ਸਾਰਾ ਫਰੈਸ਼ ਦਾ ਸਟਾਕ ਹੈ, ਬਹੁਤ ਡਿਜ਼ਾਈਨਿੰਗ ਹੈ, MRP tag ਦੇ ਨਾਲ ਹੈ।
ਜੀ ਜੀ।
ਠੀਕ ਹੈ
ਅੱਛਾ, ਇਹਦੀ ਵੀ ਮੈਂ ਦੇਖਦਾ ਪਿਆ 990 ਰੁਪਏ MRP ਇਹਦੀ।
ਸਾਈਜ਼ ਦੇਖੋ, ਵੱਡੇ ਛੋਟੇ ਸਾਰੇ ਮਿਲ ਜਾਣਗੇ। ਆ ਦੇਖੋ, XXL size ਹੈ।
ਅੱਛਾ, ਕੀ ਬਾਤ ਹੈ ਜੀ।
ਹਾਂਜੀ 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 ਹਾਂਜੀ। ਇਹਨਾਂ ਦਾ ਸਭ ਦਾ ਫਲੈਟ ਰੇਟ ਕਰਤਾ ਸਰ, 900 MRP ਜੇ 1200 ਹੈ, 200 ਰੁਪਇਆ ਕਰਤਾ ਫਲੈਟ।
ਭਾਜੀ 200 ਰੁਪਏ।
ਹਾਂਜੀ ਹਾਂਜੀ। ਆ ਸਾਰਾ ਸਾਰਾ ਦੇਖੋ, ਸਾਰੀਆਂ ਸਰ ਸਟਾਕ ਲੱਗਿਆ ਹੋਇਆ।
ਇਹ ਭਾਜੀ ਮੇਰੇ ਹਿਸਾਬ ਨਾਲ ਹੈ ਜ਼ਿਆਦਾ ਨਹੀਂਗਾ, 25-30 ਪੀਸ ਹੀ ਲੱਗਦੇ ਪਏ ਯਾਰ।
ਨਹੀਂ ਨਹੀਂ ਸਰ, ਆਪਣੇ ਕੋਲ ਅੰਦਰ ਸਟਾਕ ਛੋਟੇ ਲੈ ਕੇ ਆ ਕਾਕੇ।
ਹਾਂ, ਅੱਛਾ, ਇਹ ਇੱਕ ਮਿੰਟ ਯਾਰ, ਇਹ ਅੱਛਾ, ਇਹ ਸਾਰਾ ਹੀ ਸਟਾਕ ਹੈ ਭਾਜੀ?
ਆ ਦੇਖੋ, ਆ ਦੇਖੋ। ਹਾਂਜੀ ਹਾਂਜੀ। ਹੋਰ ਲੈ ਕੇ ਆ, ਹੋਰ ਲੈ ਕੇ ਆ।
ਉਹ ਬੱਲੇ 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 ਬੱਲੇ, ਕੀ ਬਾਤ ਹੈ। ਅੱਛਾ, ਇਹ 'ਚ ਹੋਰ ਵੀ ਹੈਗਾ।
ਹਾਂਜੀ ਹਾਂਜੀ। ਕਲਰ ਡਿਜ਼ਾਈਨ ਆਪਣੇ ਕੋਲ ਸਰ।
ਇਹ ਭਾਜੀ ਇੱਕ ਮਿੰਟ ਯਾਰ, ਦੇਖ ਲਓ, ਇਹ ਸਾਰਾ 2-200 ਰੁਪਏ 'ਚ ਦੇਣੀ ਨਾ।
ਆ ਲਓ। ਹਾਂਜੀ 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 ਹਾਂਜੀ।
ਕੀ ਬਾਤ ਹੈ ਜੀ। ਤੇ ਭਾਈ ਹੁਣ ਬੂਟਾਂ ਦੇ ਵਿੱਚ ਯਾਰ ਏਡੇ ਸੋਹਣੇ ਸੋਹਣੇ ਡਿਜ਼ਾਈਨ ਪਏ ਹੋਏ ਆ, ਇਹ ਕਿਹੜੇ ਕਿਹੜੇ ਆ ਜੂਗੇ ਭਾਜੀ?
ਸਰ, ਇੱਥੇ ਮਿਕਸ ਵਿੰਡੋ ਹੈਗੀ ਹੈ, ਇਹਨਾਂ 'ਚ ਸਾਰੇ ਮਲਟੀ ਬ੍ਰਾਂਡ ਲੱਗੇ ਹੋਏ ਆ।
ਹਾਂ ਹਾਂ, ਓਕੇ,
ਠੀਕ ਹੈ ਸਰ। ਇਹਨਾਂ ਦਾ ਵੀ ਆਪਾਂ ਨੇ ਪੂਰੇ ਵਿੰਡੋ ਤੇ ਦੇਖੋ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਸਾਈਜ਼ ਇੱਥੇ ਲਾ ਰੱਖਿਆ, ਤੁਸੀਂ ਜਿੱਦਾਂ ਕਿ ਕੈਮਰੇ 'ਚ ਦੇਖ ਰਹੇ ਹੋ।
ਬਿਲਕੁਲ ਜੀ ਜੀ। ਅੱਛਾ, ਸਨੀਕਰ ਵੀ ਆ ਗਏ, ਸਪੋਰਟਸ ਸ਼ੂਜ਼ ਵੀ ਆ ਗਏ, ਸਾਰੀ ਚੀਜ਼ਾਂ ਮਿਲ ਜਾਣਗੀਆਂ ਨਾ ਭਾਜੀ?
ਹਾਂਜੀ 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 ਹਾਂਜੀ। ਸਾਰੇ ਬ੍ਰਾਂਡ, ਅਲੱਗ-ਅਲੱਗ ਬ੍ਰਾਂਡ ਹੋਣਗੇ ਸਰ। ਵੈਰਾਈਟੀ ਆਪਣੇ ਕੋਲ ਬਹੁਤ ਹੈ, ਇੱਕ ਵਾਰ ਆ ਕੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ।
ਬਿਲਕੁਲ ਜੀ ਬਿਲਕੁਲ। ਭਾਈ ਮੈਂ ਦੇਖਣ ਡਿਆ ਸੀ ਯਾਰ, ਡਿਜ਼ਾਈਨਿੰਗਾਂ ਬਹੁਤ ਸੋਹਣੀਆਂ ਸੋਹਣੀਆਂ ਆਉਂਦੀਆਂ ਪਈਆਂ ਨਾ ਜੀ।
ਸਾਰੇ ਸਾਰੇ ਲੇਟੈਸਟ ਡਿਜ਼ਾਈਨ ਹੈ ਸਰ, ਬਿਲਕੁਲ ਸਾਰੇ ਜੋ ਸ਼ੋਰੂਮ ਤੇ ਤੁਹਾਨੂੰ ਮਿਲਣਗੇ, ਸਾਰੇ ਲੇਟੈਸਟ ਹੈ।
ਅੱਛਾ, ਵਾਹ ਜੀ ਵਾਹ। ਅੱਛਾ, ਮੈਂ ਦੇਖਣ ਡਿਆ ਜਿਹੜਾ ਆਪਾਂ ਹੁਣੇ ਆ ਪੀਸ ਦੇਖਿਆ ਸੀਗਾ ਜਿੱਥੇ ਆ ਪੂਰਾ ਬ੍ਰਾਂਡ ਲਿਖਿਆ ਸੀ, ਇਹ ਪੂਰਾ ਵਾਈਟ 'ਚ ਵੀ ਆ ਜਾਏਗਾ।
ਹਾਂਜੀ ਹਾਂਜੀ ਹਾਂਜੀ। ਇਹਦੇ ਕਲਰ ਤਿੰਨ ਤਿੰਨ, ਹਾਂਜੀ, ਤਿੰਨ ਚਾਰ ਕਲਰ ਹੈਗੇ ਇਹਦੇ ਵਿੱਚ।
ਭਾਜੀ ਯਾਰ ਆ ਵੀ ਯਾਰ ਸ਼ੋਰਟਸ ਬੜੇ ਰੰਗ ਬਰੰਗੇ ਆ ਪਏ ਹੋਏ ਨਾ।
ਸ਼ਾਰਟਸ ਆਪਣੇ ਕੋਲ ਸਰ, ਸ਼ਾਰਟਸ ਦੀ ਬਹੁਤ ਵੈਰਾਈਟੀ ਹੈਗੀ ਆ ਆਪਣੇ ਕੋਲ, ਕਲਰ ਡਿਜ਼ਾਈਨ ਬਹੁਤ ਕੁਝ ਮਿਲ ਜਾਏਗਾ ਆਪਣੇ ਕੋਲ। ਹਾਂਜੀ।
ਹਾਂ, ਇਹ 'ਚ ਭਾਈ ਸਾਈਜ਼ ਵਗੈਰਾ ਦਾ ਮਤਲਬ ਟੈਨਸ਼ਨ ਰਹਿੰਦੀ ਹੈਗੀ,
ਸਾਈਜ਼ ਵਗੈਰਾ ਸਰ ਸਾਰੇ ਸਾਈਜ਼ ਹੈਗੇ, ਵੱਡੇ ਛੋਟੇ ਆ ਦੇਖੋ, ਸਾਰੇ ਸਾਰੇ ਸਾਈਜ਼ ਮਿਲ ਜਾਣਗੇ ਆਪਾਂ ਨੂੰ।
ਜਿੱਦਾਂ ਦਾ ਮਰਜ਼ੀ। ਅੱਛਾ, ਇਹ ਐ ਵੱਡੇ ਵੱਡੇ ਸਾਈਜ਼ ਵੀ ਨਾਲ ਆ ਜਾਣਗੇ ਨਾ ਭਾਜੀ?
ਹਾਂਜੀ ਹਾਂਜੀ ਹਾਂਜੀ। ਇਹਦੇ ਚ ਆ ਦੇਖੋ ਸਰ, ਕਾਟਨ ਚ ਵੀ ਮਿਲ ਜਾਣਗੇ ਆਪਾਂ ਨੂੰ।
ਓਕੇ।
ਹਾਂਜੀ ਹਾਂਜੀ।
ਅੱਛਾ, ਸਪੋਰਟਸ ਲੁੱਕ ਵੀ ਆ ਗਿਆ, ਕਾਟਨ 'ਚ ਵੀ ਆ ਗਿਆ।
ਸਾਰੇ ਸਟਾਈਲ ਮਿਲਣਗੇ ਆਪਣੇ ਕੋਲ। ਹਾਂਜੀ, ਸਾਰੇ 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 ਸਾਰੇ।
ਤੇ ਭਾਜੀ ਇਹ ਹੁਣ ਜਿੱਦਾਂ ਲੈਦਰ 'ਚ ਸਲੀਪਰ ਚੱਪਲ ਆ ਗਈ ਜੀ।
ਹਾਂਜੀ ਹਾਂਜੀ। ਆਪਣੇ ਕੋਲ ਲੈਦਰ ਦੇ ਸਲੀਪਰ ਚੱਪਲ ਆ ਗਏ, ਕਿਉਂਕਿ ਗਰਮੀਆਂ ਦਾ ਤੁਹਾਨੂੰ ਪਤਾ ਸੀਜ਼ਨ ਹੈਗਾ।
ਹਾਂ, ਤੇ ਭਾਜੀ ਮੈਂ ਦੇਖਣ ਇਹਦੀ MRP ਹੈਗੀ 3585 ਰੁਪਏ,
ਸਰ, MRP 3500 ਹੋਵੇ, 1200 ਹੋਵੇ, 1800 ਹੋਵੇ, ਆਪਣੇ ਸਭ ਦਾ ਫਲੈਟ ਰੇਟ ਕਰ ਦਿੱਤਾ ਸਿਰਫ 700 ਰੁਪਇਆ, ਸਿਰਫ 700 ਰੁਪਇਆ।
ਸਿਰਫ 700 ਰੁਪਈਆ। ਹਾਂ ਹਾਂ,
ਪਿਓਰ 100% ਲੈਦਰ ਹੈਗਾ।
ਓਕੇ,
ਨੀਚੇ ਵੀ ਆ ਦੇਖੋ ਸਰ, ਲੈਦਰ ਦਾ ਸੋਲ ਹੈਗਾ ਤੇ ਉੱਪਰ ਵੀ ਡਿਜ਼ਾਈਨਿੰਗ ਤੁਸੀਂ ਦੇਖ ਲਓ।
ਬਿਲਕੁਲ ਜੀ। ਇਹ 'ਚ ਡਿਜ਼ਾਈਨਿੰਗ ਮੈਂ ਦੇਖਦਾ ਪਿਆ, ਨਾਰਮਲ ਦੋ ਚਾਰ ਡਿਜ਼ਾਈਨਿੰਗ ਆਉਂਦੀ ਹੈ, ਇਹ 'ਚ ਤਾਂ ਅਣਗਿਣਤ ਡਿਜ਼ਾਈਨਿੰਗ ਪਈ ਹੈ ਜੀ।
ਨਹੀਂ ਨਹੀਂ ਨਹੀਂ, ਡਿਜ਼ਾਈਨ ਬਹੁਤ ਮਿਲਣਗੇ ਸਰ ਆਪਣੇ ਕੋਲ, ਜਿੱਦਾਂ ਕਿ ਤੁਸੀਂ ਕੈਮਰੇ ਤੇ ਦੇਖ ਰਹੇ ਹੋ।
ਜੀ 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 ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਆਹ ਦੇਖੋ ਸਰ, ਆਹ ਦੇਖੋ, ਸਭ ਦਾ ਫਲੈਟ ਰੇਟ ਇੱਕੋ ਹੀ ਕਰਤਾ ਸਰ, ਇੱਕੋ ਹੀ ਕਰਤਾ।
ਤੇ ਸਾਰਿਆਂ ਦਾ ਰੇਟ ਇੱਕੋ ਹੀ ਰਹਿਣਾ ਨਾ ਭਾਜੀ? ਭਾਜੀ ਹੁਣ ਲੇਡੀਜ਼ ਵਾਸਤੇ ਸ਼ੂਜ਼ ਆ ਗਏ ਯਾਰ।
ਹਾਂਜੀ, ਆਹ ਪੂਰੀ ਵਿੰਡੋ ਆਪਣੇ ਕੋਲ ਲੱਗੀ ਹੋਈ ਹੈ, ਇਹਨਾਂ 'ਚ ਸਾਰੇ ਲੇਡੀਜ਼ ਸ਼ੂਜ਼ ਹੈਗੇ ਆ
ਜੀ ਜੀ, ਬਿਲਕੁਲ ਜੀ। ਅੱਛਾ, ਇਹ ਹੈਗੇ ਵੀ ਬ੍ਰਾਂਡਡ ਹੈ ਨਾ ਭਾਜੀ ਯਾਰ?
ਸਰ। ਹਾਂਜੀ, ਰੈੱਡ ਟੇਪ ਦੇ ਸ਼ੂਜ਼ ਹੈ ਸਰ, ਲੇਡੀਜ਼ ਸ਼ੂਜ਼ ਹੈ।
ਬਿਲਕੁਲ ਜੀ ਬਿਲਕੁਲ। ਹਾਂ ਹਾਂ,
ਆਹ ਦੇਖੋ, ਵੈਰਾਈਟੀ ਕੁਆਲਿਟੀ ਤੁਸੀਂ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ।
ਕੀ ਬਾਤ ਹੈ। ਅੱਛਾ, ਇਹਦੀ ਤਾਂ MRP ਆ ਗਈ ਭਾਈ 4399 ਰੁਪਈਏ।
ਸਰ, MRP ਦਾ ਇਸ਼ੂ ਨਹੀਂ ਹੈਗਾ, ਆਪਾਂ ਨੇ ਸਭ ਦਾ ਰੈੱਡ ਟੇਪ ਦਾ ਸ਼ੂਜ਼ ਦਾ ਫਲੈਟ ਰੇਟ ਲੇਡੀਜ਼ ਦਾ ਕਰ ਰੱਖਿਆ ਸਿਰਫ 700, 700 ਰੁਪਏ।
ਹਾਂ ਹਾਂ, ਭਾਜੀ ਇੱਕ ਮਿੰਟ ਯਾਰ, ਜਿੱਦਾਂ ਇੱਥੇ 4000 ਰੁਪਈਏ MRP ਆ,
sir, MRP ਦਾ ਕਨਸੈਪਟ ਆਪਾਂ ਨੇ ਖਤਮ ਕਰਕੇ ਫਲੈਟ ਰੇਟ 4500 MRP ਹੈ, 3500 MRP ਹੈ, 4000 MRP ਹੈ, ਸਭ ਦਾ ਫਲੈਟ ਰੇਟ 700 ਰੁਪਇਆ, 700, 700, ਸਿਰਫ 700।
ਮਤਲਬ ਫਲੈਟ ਰੇਟ 700 ਰੁਪਈਏ ਦੇਣਾ। ਕੋਈ ਵੀ ਰੈਕ ਚੋਂ ਸ਼ੂਜ਼ ਚੱਕੋ, 700 ਰੁਪਏ ਦੇ ਕੇ ਲੈ ਜਾਓ ਜੀ। ਜੀ।
ਇਸ ਤੋਂ ਬਾਅਦ ਮੈਨੂੰ ਫੋਨ ਆਉਂਦੇ ਸੀ ਬੱਚਿਆਂ ਦੇ ਸ਼ੂਜ਼ ਦੇ, ਆਪਣੇ ਕੋਲ ਬੱਚਿਆਂ ਦੇ ਵੀ, ਕਿਡਸ ਦੇ ਵੀ ਸ਼ੂਜ਼ ਆ ਗਏ ਸਰ।
ਹਾਂ ਹਾਂ, ਅੱਛਾ, ਕੀ ਬਾਤ ਹੈ ਜੀ।
ਹਾਂਜੀ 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 ਹਾਂਜੀ।
ਅੱਛਾ, ਇਹ ਵੀ ਬ੍ਰਾਂਡਡ ਮਾਲ ਆ ਮੈਂ ਦੇਖਣ ਡਿਆ ਭਾਜੀ।
MRP ਦੇ ਨਾਲ ਹੈ, ਬ੍ਰਾਂਡ ਦੇ ਹੁੰਦੇ ਆ ਸਰ।
ਜੀ ਜੀ, ਬਿਲਕੁਲ ਜੀ।
ਇਹਨਾਂ ਦਾ ਪਰ ਆਪਣਾ MRP ਦਾ ਸਰ ਇਸ਼ੂ ਨਹੀਂ ਹੁੰਦਾ। ਤੁਸੀਂ ਡਿਜ਼ਾਈਨਿੰਗ, ਤੁਸੀਂ ਡਿਜ਼ਾਈਨਿੰਗ ਦੇਖ ਲਓ, ਇਹਨਾਂ ਦਾ 500 700 ਰੁਪਏ ਰੇਟ ਸੀ।
ਆਪਾਂ MRP ਵਾਲਾ ਕਨਸੈਪਟ ਰੱਖੀਦਾ ਹੀ ਨਹੀਂ ਨਾ। ਜੀ ਜੀ
ਇਹਨਾਂ ਦਾ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੂਗਾ।
ਹਾਂ
ਆਹ ਵਾਲੇ ਮਾਡਲ ਹੈ, ਆਹ ਵਾਲੇ ਮਾਡਲ ਹੈ।
ਜੀ ਜੀ ਸਿਰਫ 200 ਰੁਪਏ ਦੇ ਵਿੱਚ ਭਾਜੀ, ਕੀ ਬਾਤ ਹੈ ਜੀ।
ਫਲੈਟ ਆਪਾਂ ਨੇ 200 ਦਾ ਦੇ ਦੇਣਾ, ਸਿਰਫ 200 ਰੁਪਏ ਦਾ ਦੇ ਦੇਣਾ ਸਰ, ਸਿਰਫ 200 ਰੁਪਏ ਦਾ।
ਤੇ ਇਹ ਚ ਭਾਈ ਇਹ ਭਲਾ ਜਿੰਨੇ ਵੀ ਬੱਚਿਆਂ ਦੇ ਪਏ ਆ, ਕੋਈ ਵੀ ਚੱਕ ਲਓ, ਸਿਰਫ 200 ਰੁਪਏ ਚ।
ਹਾਂਜੀ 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 ਹਾਂਜੀ। ਗਰਮੀ ਦੀ ਆਈਟਮ ਆਪਣੇ ਕੋਲੇ ਬੈਲੀਆਂ, ਲੋਫਰ ਸ਼ੂਜ਼ ਆ ਗਏ ਆ।
ਹਾਂ ਹਾਂ
ਜਿੱਦਾਂ ਕਿ ਤੁਸੀਂ ਇੱਥੇ ਡਿਜ਼ਾਈਨ ਕੈਮਰੇ ਤੇ ਦੇਖ ਲਓ, ਆਪਣੇ ਕੋਲ ਕਾਫੀ ਵੈਰਾਈਟੀ ਲੱਗੀ ਹੈ।
ਜੀ ਜੀ ਮਤਲਬ ਸਾਈਜ਼ ਵੀ ਇਹਨਾਂ 'ਚ ਸਾਰੇ ਮੇਰੇ ਹਿਸਾਬ ਨਾਲ ਹੈਗੇ ਆ ਨਾ ਜੀ?
ਇਹਨਾਂ ਵਿੱਚ ਸਾਰਿਆਂ 'ਚ ਆਪਣੇ ਕੋਲੇ ਸਾਈਜ਼ ਵੀ ਮਿਲ ਜਾਣਗੇ ਤੇ ਇਹਨਾਂ ਦਾ ਸਭ ਦਾ ਫਲੈਟ ਰੇਟ ਕਰਤਾ ਸਰ।
ਜੀ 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 ਜੀ
ਪਿਓਰ ਲੈਦਰ ਦਾ ਜੁੱਤਾ 700 ਰੁਪਇਆ।
ਇੱਕ ਮਿੰਟ ਭਾਜੀ, ਇਹ ਭਾਜੀ 1500 2000 ਥੱਲੇ ਨਹੀਂ ਮਿਲਦੀ ਕਿਤੇ।
ਮੈਨੂੰ ਪਤਾ ਸਰ, ਇਹਦੇ ਹੋਲਸੇਲ ਹੀ 1300 1400 ਰੁਪਏ ਦੀ, ਆਪਾਂ 700 ਰੁਪਏ ਰੇਟ ਕਰਦੇ ਹਾਂ।
700 ਰੁਪਏ, ਸਾਈਜ਼ ਵੀ ਜਿਹੜਾ ਮਰਜ਼ੀ ਲੈ ਲਓ। ਇਹ ਤਾਂ ਨਹੀਂ ਵੀ ਵੱਡਾ ਸਾਈਜ਼ ਆ ਫਿਰ ਮਹਿੰਗਾ ਕਰ ਦਾਂਗੇ, ਸੇਮ ਇਹੀ ਰੇਟ ਹੀ ਲੈਣਾ ਜੀ।
ਜਿਹੜਾ ਮਰਜ਼ੀ ਲੈ ਲਓ ਸਰ। ਨਹੀਂ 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 ਨਹੀਂ, ਸੇਮ ਸੇਮ ਇੱਕੋ ਹੀ ਰੇਟ।
ਤੇ ਭਾਜੀ ਇੰਨਾ ਸੋਹਣਾ ਸਮਾਨ ਤਾਂ ਦਿਖਾਤਾ, ਤੇ ਇੱਕ ਐਡਰੈਸ ਵੀ ਦੱਸ ਦਿਓ ਜੀ।
ਐਡਰੈਸ ਹੈਗਾ ਸਰ ਆਪਣਾ store Lovely People, post office ਬਾਜ਼ਾਰ ਹੈ, ਸਾਹਮਣੇ ਰੇਲਵੇ ਸਟੇਸ਼ਨ ਦੀ ਪਾਰਕਿੰਗ ਹੈ, ਇਹਦੇ ਆਪੋਜ਼ਿਟ ਬਿਲਕੁਲ ਧਰਮਸ਼ਾਲਾ ਆਪਣੇ ਸਟੋਰ ਦੇ ਸਾਹਮਣੇ, ਧਰਮਸ਼ਾਲਾ ਦੇ ਬਿਲਕੁਲ ਸਾਹਮਣੇ ਆਪਣਾ ਸਟੋਰ ਹੈ ਜੀ, ਬਠਿੰਡਾ।
ਜੀ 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 ਬਿਲਕੁਲ ਜੀ। ਹਾਂ ਹਾਂ ਜੀ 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 ਬਠਿੰਡਾ। ਤੇ ਵੀਰ ਜੀ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ, ਮੋਬਾਈਲ ਨੰਬਰ ਆਪਾਂ ਨੀਚੇ ਕੈਪਸ਼ਨ 'ਚ ਦੇ ਦਿਆਂਗੇ।